ਕੇ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ?
ਹੂੰ, ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਨਹੀਂ, ਗੱਲ ਤਾਂ ਠੀਕ ਸੀ,
ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਗੱਲ ਠੀਕ ਸੀ, ਦਮ ਕਿਉਂ ਨਹੀਂ ਆਵਾਜ਼ ਮੇਂ, ਕੌਨਫੀਡੈਂਸ ਕਿਉਂ ਨਹੀਂ ਆਇਆ?
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਸਾਡੀ ਕੋਸ਼ਿਸ਼ ਹੈ ਕਿ ਇੱਕ ਅਸੀਂ ਇੱਕ ਅੱਜ ਦੇ ਜ਼ਮਾਨੇ ਦਾ Majnoo, ਉਹਦੀਆਂ ਕਹਾਣੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਹੜੇ ਝਮੇਲਿਆਂ 'ਚ ਫਸ ਜਾਂਦਾ, ਕੀ ਕਰਦਾ। ਤੇ ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਕਿ ਬਾਈ ਮਾਰਚ ਨੂੰ ਤੁਸੀਂ ਸਿਨੇਮਾ 'ਚ ਜਾ ਕੇ ਫਿਲਮ ਵੇਖੋਗੇ, ਕਿਉਂਕਿ ਕੈਨਵਸ ਵੱਡਾ ਹੈ ਫਿਲਮ ਦਾ, ਕਾਫੀ ਖਰਚਾ ਵੀ ਕੀਤਾ ਫਿਲਮ ਤੇ।
ਸਹੀ ਗੱਲ।
ਤੇ ਉਮੀਦ ਹੈ, ਮੈਨੂੰ ਲੋਕੀ ਕਿਸੇ ਨੇ ਇੰਟਰਵਿਊ ਕੀਤਾ ਕਿ ਫਿਰ ਤੁਸੀਂ ਕੀ ਕਹੋਗੇ ਕਿ ਕੁੜੀਆਂ ਦੇ ਨਾਲ ਜਾਣ, ਮੈਂ ਕਿਹਾ ਦੋ ਦੋ ਕੁੜੀਆਂ ਦੇ ਨਾਲ ਜਾਓ।
ਦੋ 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 ਵੇਖ ਲਓ।
ਔਰ ਇੰਨੇ ਸੋਹਣੇ ਸੋਹਣੇ ਲੋਕੀ ਵੇਖਣ ਨੂੰ ਮਿਲਦੇ, ਇੰਨੀ ਸੋਹਣੀ
ਹਾਂ ਦੇਖੋ,
ਨਾਲੇ ਇੰਨੀ ਸੋਹਣੀ ਕੁੜੀ ਨੂੰ ਵੇਖਣ ਵਾਸਤੇ ਯਾਰ ਕੌਣ ਨਹੀਂ ਆਏਗਾ, ਮੈਨੂੰ ਤਾਂ
ਕੁੜੀ
ਹੈ ਨਾ, ਇਹ ਕਹੋ
ਲੱਗਦਾ ਵੇਖ ਲਾ ਅੱਜ ਹੈ।
ਹੈ ਨਾ।
ਮਾੜਾ ਜਿਹਾ ਇਹਨੂੰ ਕਹੋ
ਇਹ ਵੇਖੋ, ਇਹ ਕਿੰਨੇ ਸੋਹਣੀ ਕੁੜੀ ਨੂੰ ਤੁਸੀਂ ਦੇਖਣਾ ਹੈ ਸਿਨੇਮਾ, ਉਦੋਂ ਤੁਸੀਂ ਆਪ ਹੀ ਸੱਚ ਨਾਲ ਆਓਗੇ, ਪਹਿਲੇ ਦਿਨ ਵੀ ਆਓਗੇ ਨਾਲ ਹੈਂ, ਕਿਆ ਬਾਤ ਹੈ।
ਸਿਨੇਮਾ ਘਰਾਂ ਦੇਖੋ।
ਸਹੀ ਗੱਲ।
ਤੇ ਜਿੱਥੇ ਜਿੱਥੇ ਹਾਊਸਫੁੱਲ ਹੋਊਗਾ ਅਸੀਂ ਮੈਮ ਨੂੰ ਲੈ ਕੇ ਜਾਵਾਂਗੇ ਉੱਥੇ। ਤੁਸੀਂ ਪੱਕੀ ਗੱਲ ਹੈ, ਲੱਗ ਜਾਣਗੇ ਫਿਰ, ਹਾਊਸਫੁੱਲ ਤਾਂ ਕਰੋ।
ਪੱਕੀ ਗੱਲ ਹੈ, ਸ਼ਰਤ ਲੱਗ ਜਾਣੀ ਹੈ
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤੁਸੀਂ ਆਓਗੇ ਦੇਖ ਕੇ।
ਪੰਜਾਬ।
ਇਹਨਾਂ ਨੇ ਤਾਂ ਇੱਕੀ ਨੂੰ ਆ ਜਾਣਾ ਸਾਡੇ ਕੋਲ, ਇੱਕ ਦਿਨ ਪਹਿਲਾਂ ਹੀ।
ਹਾਂ।
ਨਹੀਂ ਵਾਕਈ ਮਤਲਬ ਇੱਕ ਖੂਬਸੂਰਤ ਜਿਵੇਂ ਪੰਜਾਬੀ ਜੱਟੀ ਕਹਿ ਦਿੰਦੇ ਆ, ਸਾਰੇ ਗੁਣ ਹੈਗੇ ਆ।
ਹੂੰ
ਨਹੀਂ, ਸਾਡੀ ਇੱਕ ਫਿਲਮ ਦੇ ਨਾਲ ਜਿਹੜੀ ਕਾਸਟਿੰਗ ਹੋਈ ਹੈ ਹਰ ਕੈਰੈਕਟਰ ਨੂੰ ਉਹ ਕੈਰੈਕਟਰ ਦੇ ਹਿਸਾਬ ਨਾਲ ਕੀਤਾ ਗਿਆ। ਇਹ ਐਨ ਆਰ ਆਈ ਲੱਗਦੇ ਨੇ ਕਿ ਬਾਹਰੋਂ ਆਈ ਹੋਊਗੀ ਕੁੜੀ, ਉਹ ਪ੍ਰੀਤ ਜਿਹੜਾ ਕੈਰੈਕਟਰ ਹੈ ਮੈਮ ਦਾ, ਕਿਰਨ ਦਾ, ਇਹ ਦਿਖਾਇਆ ਉਹਨਾਂ ਨੂੰ ਉੱਦਾਂ ਦਾ ਪਿੰਡ ਦਾ।
ਹੂੰ
ਬਾਹਰੋਂ ਆ ਕੇ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ?
ਹੂੰ, ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਦੇਖੋ, ਨਹੀਂ, ਗੱਲ ਤਾਂ ਠੀਕ ਸੀ,
ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਗੱਲ ਠੀਕ ਸੀ, ਦਮ ਕਿਉਂ ਨਹੀਂ ਆਵਾਜ਼ ਮੇਂ, ਕੌਨਫੀਡੈਂਸ ਕਿਉਂ ਨਹੀਂ ਆਇਆ? ਦੁਬਾਰਾ ਬੋਲੋ।
ਮੈਂ ਤਾਂ ਦਿਲ ਲੁੱਟਦੀ, ਬੋਲਿਆ ਹੀ ਨਹੀਂ ਗਿਆ। ਦੇਖੋ ਇੱਕ ਹਾਂ, ਰੀਡ।
ਰੀਟੇਕ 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 ਰੀਟੇਕ, ਕੋਈ ਗੱਲ ਨਹੀਂ।
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਚਲੋ
ਹੁਣ ਬਾਈ ਮਾਰਚ ਨੂੰ ਸਿਨੇਮਾ ਘਰਾਂ ਜਾ ਕੇ ਤੁਸੀਂ ਇਹਨਾਂ ਦੀ ਐਕਟਿੰਗ ਦੇਖੋ। ਸਾਡੀ ਤੁਸੀਂ ਫਿਲਮ ਦਾ ਜਿਹੜੇ ਇਹਨਾਂ ਨੇ ਦਿਲ ਲੁੱਟਣੇ ਆ ਨਾ, ਉਹ ਵੀ ਟਿਕਟਾਂ ਵਾਲੇ ਹੋਣ।
ਇਹਨਾਂ ਦਿਲ ਲੁੱਟ ਲੈਣੇ ਨੇ।
ਦੇਖੋ ਫ੍ਰੀ ਵਾਲੇ ਨਹੀਂ। ਦੇਖੋ ਇੰਨੀ ਸੋਹਣੀ ਕੁੜੀ ਆ, ਤੁਸੀਂ ਫਿਲਮ ਨਹੀਂ ਦੇਖ ਸਕਦੇ ਉਹਨਾਂ ਦੀ ਯਾਰ, ਸਿਨੇਮਾ ਹੀ ਦੇਖੋ ਯਾਰ ਆ ਕੇ।
ਬਿਲਕੁਲ ਬਿਲਕੁਲ। ਕਿ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ?
ਹੂੰ, ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਨਹੀਂ, ਗੱਲ ਤਾਂ ਠੀਕ ਸੀ,
ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਗੱਲ ਠੀਕ ਸੀ, ਦਮ ਕਿਉਂ ਨਹੀਂ ਆਵਾਜ਼ ਮੇਂ, ਕੌਨਫੀਡੈਂਸ ਕਿਉਂ ਨਹੀਂ ਆਇਆ?
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਸਾਡੀ ਕੋਸ਼ਿਸ਼ ਹੈ ਕਿ ਇੱਕ ਅਸੀਂ ਇੱਕ ਅੱਜ ਦੇ ਜ਼ਮਾਨੇ ਦਾ Majnoo, ਉਹਦੀਆਂ ਕਹਾਣੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਹੜੇ ਝਮੇਲਿਆਂ 'ਚ ਫਸ ਜਾਂਦਾ, ਕੀ ਕਰਦਾ। ਤੇ ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਕਿ ਬਾਈ ਮਾਰਚ ਨੂੰ ਤੁਸੀਂ ਸਿਨੇਮਾ 'ਚ ਜਾ ਕੇ ਫਿਲਮ ਵੇਖੋਗੇ, ਕਿਉਂਕਿ ਕੈਨਵਸ ਵੱਡਾ ਹੈ ਫਿਲਮ ਦਾ, ਕਾਫੀ ਖਰਚਾ ਵੀ ਕੀਤਾ ਫਿਲਮ ਤੇ।
ਸਹੀ ਗੱਲ।
ਤੇ ਉਮੀਦ ਹੈ, ਮੈਨੂੰ ਲੋਕੀ ਕਿਸੇ ਨੇ ਇੰਟਰਵਿਊ ਕੀਤਾ ਕਿ ਫਿਰ ਤੁਸੀਂ ਕੀ ਕਹੋਗੇ ਕਿ ਕੁੜੀਆਂ ਦੇ ਨਾਲ ਜਾਣ, ਮੈਂ ਕਿਹਾ ਦੋ ਦੋ ਕੁੜੀਆਂ ਦੇ ਨਾਲ ਜਾਓ।
ਦੋ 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 ਵੇਖ ਲਓ।
ਔਰ ਇੰਨੇ ਸੋਹਣੇ ਸੋਹਣੇ ਲੋਕੀ ਵੇਖਣ ਨੂੰ ਮਿਲਦੇ, ਇੰਨੀ ਸੋਹਣੀ
ਹਾਂ ਦੇਖੋ,
ਨਾਲੇ ਇੰਨੀ ਸੋਹਣੀ ਕੁੜੀ ਨੂੰ ਵੇਖਣ ਵਾਸਤੇ ਯਾਰ ਕੌਣ ਨਹੀਂ ਆਏਗਾ, ਮੈਨੂੰ ਤਾਂ
ਕੁੜੀ
ਹੈ ਨਾ, ਇਹ ਕਹੋ
ਲੱਗਦਾ ਵੇਖ ਲਾ ਅੱਜ ਹੈ।
ਹੈ ਨਾ।
ਮਾੜਾ ਜਿਹਾ ਇਹਨੂੰ ਕਹੋ
ਇਹ ਵੇਖੋ, ਇਹ ਕਿੰਨੇ ਸੋਹਣੀ ਕੁੜੀ ਨੂੰ ਤੁਸੀਂ ਦੇਖਣਾ ਹੈ ਸਿਨੇਮਾ, ਉਦੋਂ ਤੁਸੀਂ ਆਪ ਹੀ ਸੱਚ ਨਾਲ ਆਓਗੇ, ਪਹਿਲੇ ਦਿਨ ਵੀ ਆਓਗੇ ਨਾਲ ਹੈਂ, ਕਿਆ ਬਾਤ ਹੈ।
ਸਿਨੇਮਾ ਘਰਾਂ ਦੇਖੋ।
ਸਹੀ ਗੱਲ।
ਤੇ ਜਿੱਥੇ ਜਿੱਥੇ ਹਾਊਸਫੁੱਲ ਹੋਊਗਾ ਅਸੀਂ ਮੈਮ ਨੂੰ ਲੈ ਕੇ ਜਾਵਾਂਗੇ ਉੱਥੇ। ਤੁਸੀਂ ਪੱਕੀ ਗੱਲ ਹੈ, ਲੱਗ ਜਾਣਗੇ ਫਿਰ, ਹਾਊਸਫੁੱਲ ਤਾਂ ਕਰੋ।
ਪੱਕੀ ਗੱਲ ਹੈ, ਸ਼ਰਤ ਲੱਗ ਜਾਣੀ ਹੈ
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤੁਸੀਂ ਆਓਗੇ ਦੇਖ
ਪੰਜਾਬ।
ਇਹਨਾਂ ਨੇ ਤਾਂ ਇੱਕੀ ਨੂੰ ਆ ਜਾਣਾ ਸਾਡੇ ਕੋਲ, ਇੱਕ ਦਿਨ ਪਹਿਲਾਂ ਹੀ।
ਹਾਂ।
ਨਹੀਂ, ਵਾਕਈ ਮਤਲਬ ਇੱਕ ਖੂਬਸੂਰਤ ਜਿਵੇਂ ਪੰਜਾਬੀ ਜੱਟੀ ਕਹਿ ਦਿੰਦੇ ਆ, ਸਾਰੇ ਗੁਣ ਹੈਗੇ ਆ।
ਹੂੰ।
ਨਹੀਂ, ਸਾਡੀ ਇੱਕ ਫਿਲਮ ਦੇ ਨਾਲ ਜਿਹੜੀ ਕਾਸਟਿੰਗ ਹੋਈ ਹੈ ਹਰ ਕੈਰੈਕਟਰ ਨੂੰ ਉਹ ਕੈਰੈਕਟਰ ਦੇ ਹਿਸਾਬ ਨਾਲ ਕੀਤਾ ਗਿਆ। ਇਹ ਐਨ ਆਰ ਆਈ ਲੱਗਦੇ ਨੇ ਕਿ ਬਾਹਰੋਂ ਆਈ ਹੋਊਗੀ ਕੁੜੀ।
ਹੂੰ।
ਉਹ ਪ੍ਰੀਤ ਜਿਹੜਾ ਕੈਰੈਕਟਰ ਹੈ ਮੈਮ ਦਾ, ਕਿਰਨ ਦਾ, ਇਹ ਦਿਖਾਇਆ ਉਹਨਾਂ ਨੂੰ ਉੱਦਾਂ ਦਾ ਪਿੰਡ ਦਾ।
ਬਾਹਰੋਂ ਆ ਕੇ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ?
ਹੂੰ।
ਦੇਖੋ,
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਲੁੱਟਣ ਦਾ ਸੀ ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਨਹੀਂ, ਗੱਲ ਤਾਂ ਠੀਕ ਸੀ, ਗੱਲ ਠੀਕ ਸੀ, ਦਮ ਕਿਉਂ ਨਹੀਂ ਆਵਾਜ਼ ਮੇਂ, ਕੌਨਫੀਡੈਂਸ ਕਿਉਂ ਨਹੀਂ ਆਇਆ? ਦੁਬਾਰਾ ਬੋਲੋ।
ਮੈਂ ਤਾਂ ਦਿਲ ਲੁੱਟਦੀ, ਬੋਲਿਆ ਹੀ ਨਹੀਂ ਗਿਆ। ਦੇਖੋ ਇੱਕ, ਹਾਂ, ਰੀਟ।
ਰੀਟੇਕ, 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 ਕੋਈ ਗੱਲ ਨਹੀਂ ਯਾਰ।
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਚਲੋ,
ਹੁਣ ਬਾਈ ਮਾਰਚ ਨੂੰ ਸਿਨੇਮਾ ਘਰਾਂ ਜਾ ਕੇ ਤੁਸੀਂ ਇਹਨਾਂ ਦੀ ਐਕਟਿੰਗ ਦੇਖੋ। ਸਾਡੀ ਤੁਸੀਂ ਫਿਲਮ ਦਾ ਜਿਹੜੇ ਇਹਨਾਂ ਨੇ ਦਿਲ ਲੁੱਟਣੇ ਆ ਨਾ, ਉਹ ਵੀ ਟਿਕਟਾਂ ਵਾਲੇ ਹੋਣ।
ਇਹਨਾਂ ਦਿਲ ਲੁੱਟ ਲੈਣੇ ਨੇ।
ਦੇਖੋ, ਫ੍ਰੀ ਵਾਲੇ ਨਹੀਂ। ਦੇਖੋ, ਇੰਨੀ ਸੋਹਣੀ ਕੁੜੀ ਆ, ਤੁਸੀਂ ਫਿਲਮ ਨਹੀਂ ਦੇਖ ਸਕਦੇ ਉਹਨਾਂ ਦੀ ਯਾਰ? ਸਿਨੇਮਾ ਹੀ ਦੇਖੋ ਯਾਰ ਆ ਕੇ।
ਬਿਲਕੁਲ, ਬਿਲਕੁਲ।